ਦੁਨੀਆ 'ਤੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਬਹੁਤ ਸਾਰੇ ਲੋਕਾਂ ਨੂੰ ਯੂਪੀ ਦੀ ਇਸ ਜਗ੍ਹਾ ਦੇ ਇਤਿਹਾਸ ਬਾਰੇ ਬਿਲਕੁਲ ਨਹੀਂ ਪਤਾ ਹੋਣਾ, ਪਰ ਪਤਾ ਹੋਣਾ ਜ਼ਰੂਰੀ ਬਹੁਤ ਹੈ। ਇਸ ਜਗ੍ਹਾ 'ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ aurangzeb ਦੇ ਬੇਟੇ ਬਹਾਦਰ ਸ਼ਾਹ ਨੂੰ ਗੱਦੀ ਦਿਵਾਉਣ ਵਾਸਤੇ ਮਦਦ ਕੀਤੀ ਸੀ। ਉਹਨਾਂ ਦੋ ਭਰਾਵਾਂ ਦਾ ਝਗੜਾ ਸੀ। ਜਦੋਂ ਬਹਾਦਰ ਸ਼ਾਹ ਨੂੰ ਗੱਦੀ ਮਿਲ ਗਈ ਤਾਂ ਗੁਰੂ ਸਾਹਿਬ ਘੋੜੇ 'ਤੇ ਚੜ੍ਹ ਕੇ ਉਹਦੇ ਤਖਤ ਦੇ ਕੋਲ ਪਹੁੰਚੇ ਸੀ। ਇਹ ਦੁਨੀਆ ਦੇ ਬਾਦਸ਼ਾਹਾਂ ਦੇ ਇਤਿਹਾਸ ਦੀ ਪਹਿਲੀ ਘਟਨਾ ਸੀ ਵੀ ਜਦੋਂ ਕੋਈ ਵਿਅਕਤੀ ਕਿਸੇ ਰਾਜੇ ਦੇ ਤਖਤ ਦੇ ਕੋਲ ਘੋੜੇ 'ਤੇ ਚੜ੍ਹਿਆ ਚੜ੍ਹਾਇਆ ਪਹੁੰਚ ਗਿਆ ਹੋਵੇ। ਜੇ ਇਹ ਜਾਣਕਾਰੀ ਨਵੀਂ ਆ, ਤੁਸੀਂ ਪਹਿਲੀ ਵਾਰ ਸੁਣੀ ਆ, ਤਾਂ ਸਾਰੀ ਜਾਣਕਾਰੀ ਨੂੰ ਸੁਣਨ ਤੋਂ ਬਾਅਦ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਅੱਜ ਤੋਂ ਬਾਅਦ ਇਹ ਸ਼ਿਕਾਇਤ ਨਹੀਂ ਕਿਸੇ ਦੀ ਹੋਣੀ ਚਾਹੀਦੀ ਕਿ ਇੰਨੀ ਵੱਡੀ ਜਾਣਕਾਰੀ ਸਾਨੂੰ ਨਹੀਂ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਯੂਪੀ ਦੇ ਵਿੱਚ ਹਾਂ। ਯੂਪੀ ਦੀ ਉਹ ਇਤਿਹਾਸਕ ਥਾਂ ਜਿੱਥੇ ਰਾਜ ਭਾਗ guru Gobind Singh ji ਨੇ ਬਹਾਦਰ ਸ਼ਾਹ ਨੂੰ ਦਵਾਇਆ ਸੀਗਾ। ਇਸ ਵਕਤ ਅਸੀਂ agra ਤੋਂ ਪੈਂਤੀ ਕਿਲੋਮੀਟਰ ਧੌਲਪੁਰ ਵਾਲੇ ਪਾਸੇ ਅਸੀਂ ਹੈਗੇ ਜਾਜੂ ਨਾਂ ਦੇ ਸਥਾਨ ਤੇ। ਜਾਜੂ ਦੀ ਸਰਾਂ ਕਹਿੰਦੇ ਆ। ਇਹ ਪੁਰਾਣੀ ਸਰਾਂ ਬਣੀ ਹੋਈ ਆ, ਬਹੁਤ ਪੁਰਾਣੀ। ਬਹਾਦਰ ਸ਼ਾਹ ਦਾ, ਔਰ ਬਹਾਦਰ ਸ਼ਾਹ ਕੌਣ ਸੀਗਾ? ਬਹਾਦਰ ਸ਼ਾਹ ਸੀਗਾ aurangzeb ਦਾ ਮੁੰਡਾ, ਤੇ ਔਰੰਗ ਬਹਾਦਰ ਸ਼ਾਹ ਦਾ ਭਰਾ ਹੁੰਦਾ ਸੀ ਇੱਕ ਤਾਰਾ ਆਜ਼ਮ। ਇਹ ਦੋਨਾਂ ਭਰਾਵਾਂ 'ਚ ਫੁੱਟ ਪੈ ਗਈ ਸੀ ਰਾਜਗੱਦੀ ਨੂੰ ਲੈ ਕੇ। ਤਾਂ ਰਾਜਗੱਦੀ ਨੂੰ ਲੈ ਕੇ ਜਦੋਂ ਫੁੱਟ ਪਈ ਤਾਂ ਬਹਾਦਰ ਸ਼ਾਹ ਕਮਜ਼ੋਰ ਨਜ਼ਰ ਆ ਰਿਹਾ ਸੀ, ਕਿਉਂਕਿ ਜ਼ਿਆਦਾਤਰ ਫੌਜਾਂ ਤਾਰਾ ਆਜ਼ਮ ਵਾਲੇ ਪਾਸੇ ਸੀਗੀਆਂ। ਤੇ ਉਸ ਸਮੇਂ ਫਿਰ ਦੱਸਿਆ ਜਾਂਦਾ ਵੀ ਭਾਈ ਨੰਦ ਲਾਲ ਜੀ ਜੋ ਗਜ਼ਲਗੋ ਹੋਏ ਨੇ ਤੇ ਬਹੁਤ ਮਤਲਬ ਸਿੱਖ ਪੰਥ 'ਚ ਉੱਚਾ ਰੁਤਬਾ ਰੱਖਦੇ ਨੇ, ਜਿਨ੍ਹਾਂ ਦਾ ਇੱਕ ਸ਼ਬਦ ਵੀ ਆ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਇਹ ਉਹਨਾਂ ਦਾ ਲਿਖਿਆ ਹੋਇਆ ਵਾ। ਤੇ ਭਾਈ ਲਾ ਨੰਦ ਲਾਲ ਜੀ ਕੌਣ ਸੀ? ਬਹਾਦਰ ਸ਼ਾਹ ਦੇ ਉਸਤਾਦ ਸੀਗੇ, ਟੀਚਰ ਸੀਗੇ। ਤਾਂ ਬਹਾਦਰ ਭਾਈ ਨੰਦ ਲਾਲ ਜੀ ਨੇ ਫਿਰ ਬਹਾਦਰ ਸ਼ਾਹ ਨੂੰ ਆਖਿਆ ਵੀ ਜੇ ਤੂੰ ਰਾਜ ਭਾਗ ਲੈਣਾ ਨਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਦਦ ਲੈ, ਉਹ ਤੇਰਾ ਹੱਲ ਕਰ ਸਕਦੇ ਆ, ਉਦੋਂ ਬਿਨਾਂ ਤੇਰਾ ਹੱਲ ਨਹੀਂ ਹੋਣਾ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਜਸਥਾਨ ਦੇ ਵਿੱਚ ਮਾਰਵਾੜ ਵਾਲੇ ਪਾਸੇ ਸੀਗੇ। ਤਾਂ ਦੱਸਿਆ ਜਾਂਦਾ ਵੀ ਬਹਾਦਰ ਸ਼ਾਹ ਨੇ ਇੱਕ ਤਾਂ ਆਪਦਾ ਮਾਮਾ ਤੇ ਇੱਕ ਭਾਈ ਨੰਦ ਲਾਲ ਜੀ ਨੂੰ ਭੇਜਿਆ ਗੁਰੂ ਸਾਹਿਬ ਕੋਲ ਵੀ ਸਾਨੂੰ ਬੇਨਤੀ ਐਦਾਂ ਪ੍ਰਵਾਨ ਕਰੋ ਵੀ ਸਾਡੀ ਮਦਦ ਕਰੋ, ਸਾਡਾ ਰਾਜ ਭਾਗ ਖੁੱਸਦਾ ਜਾਂਦਾ ਵਾ। ਉਸ ਸਮੇਂ ਬਹਾਦਰ ਸ਼ਾਹ ਵੀ ਇੱਧਰਲੇ ਏਰੀਏ ਦੇ ਵਿੱਚ ਫਿਰ ਰਿਹਾ ਸੀ agra ਵਾਲੇ ਪਾਸੇ ਤੇ। ਫਿਰ ਗੁਰੂ ਸਾਹਿਬ ਨੇ ਆਖਿਆ ਕੋਈ ਗੱਲ ਨਹੀਂ, ਰਾਜ ਭਾਗ ਦਵਾ ਦਿਆਂਗੇ, ਕਿੱਡੀ ਕੁ ਗੱਲ ਆ। ਤਾਂ ਉਸ ਸਮੇਂ ਦੋ ਪਿਆਰੇ ਸਿੰਘ ਸੀਗੇ, ਦਇਆ ਸਿੰਘ ਜੀ ਤੇ ਧਰਮ ਸਿੰਘ ਜੀ, ਉਹਨਾਂ ਦਾ ਜ਼ਿਕਰ ਮਿਲਦਾ ਵਾ। ਉਹਨਾਂ ਦੇ ਨਾਲ ਫਿਰ ਪੱਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਜੱਥਾ ਭੇਜਿਆ ਸੀਗਾ। ਤੇ ਬਹਾਦਰ ਸ਼ਾਹ ਨੇ ਆਖਿਆ ਜੀ ਪੱਚੀ ਸਿੰਘਾਂ ਨਾਲ ਗੱਲ ਨਹੀਂ ਬਣਨੀ, ਸਾਨੂੰ ਵੱਧ ਫੋਰਸ ਚਾਹੀਦੀ ਹੈ, ਕਿਉਂਕਿ ਤਾਰਾ ਆਜ਼ਮ ਕੋਲੇ ਬਹੁਤ ਜ਼ਿਆਦਾ ਫੋਰਸ ਆ। ਤਾਂ ਇਸੇ ਤਹਿਤ ਹੀ ਫਿਰ ਗੁਰੂ ਸਾਹਿਬ ਨੇ ਆਖਿਆ ਕੋਈ ਗੱਲ ਨਹੀਂ, ਫਿਰ ਜੇ ਸਾਡੀ ਲੋੜ ਪਈ ਤੇ ਅਸੀਂ ਵੀ ਆ ਜਾਂਗੇ। ਤੇ ਅੱਜ ਇਹ ਸਰਾਂ ਦੇਖਣ ਆਏ ਆ, ਯੂਪੀ ਦੇ ਵਿੱਚ ਆ। ਇਸ ਏਰੀਏ ਦੇ ਵਿੱਚ ਆਮ ਤੌਰ ਤੇ ਬਹੁਤ ਘੱਟ ਆਉਂਦੇ ਆ। ਇਹ ਇਹ ਤਿੰਨ ਸਟੇਟਾਂ ਲੱਗਦੀਆਂ ਵਾ, ਯੂਪੀ, ਰਾਜਸਥਾਨ ਤੇ ਮੱਧ ਪ੍ਰਦੇਸ਼ ਦੇ ਨੇੜੇ ਨੇੜੇ ਬਾਰਡਰ ਆ ਜਾਂਦੇ ਆ। ਇਹ ਇਤਿਹਾਸਕ ਥਾਂ ਵਾ, ਮਤਲਬ ਇਸ ਥਾਂ ਦੇ ਉੱਤੇ ਜਾਜੂ ਦੀ ਸਾਖੀ ਤੁਸੀਂ ਆਮ ਆਪਣੇ ਕਥਾਵਾਚਕ ਵੀਰਾਂ ਕੋਲੋਂ ਸੁਣਦੇ ਹੋ। ਤਾਂ ਅੱਜ ਉਹ ਥਾਂ ਦਿਖਾਉਣੀ ਹੈ ਜਿੱਥੇ ਜਾਜੂ ਦੀ ਜੰਗ ਹੋਈ ਸੀ ਤੇ ਗੁਰੂ ਸਾਹਿਬ ਨੇ ਬਹਾਦਰ ਸ਼ਾਹ ਦਾ ਭਰਾ ਸੀ ਜਿਹੜਾ ਤਾਰਾ ਆਜ਼ਮ, ਉਹਨੂੰ ਤੀਰ ਦੇ ਨਾਲ ਮਾਰਿਆ ਸੀਗਾ। ਉਹ ਥਾਂ ਦੇ ਉੱਤੇ ਤੁਹਾਨੂੰ ਲੈ ਕੇ ਆ ਗਿਆ ਮੈਂ, ਪੁਰਾਣੀ ਇਤਿਹਾਸਕ ਥਾਂ। ਗੋਪੀ ਵੀਰੇ ਆਜੋ। ਤਾਂ ਇਸ ਵਕਤ ਯੂਪੀ ਦੇ ਵਿੱਚ ਆਪਾਂ ਤੇ ਹਾਲਤ ਥੋੜ੍ਹੀ ਜਿਹੀ ਤੁਸੀਂ ਦੇਖ ਹੀ ਰਹੇ ਹੋ ਵੀ ਕਿਸ ਕਿਸਮ ਦੀ ਆ, ਇਤਿਹਾਸਕ ਥਾਂ ਵਾ, ਪਰ ਆਪਣਾ ਫਰਜ਼ ਬਣਦਾ ਕਿੰਨਾ ਇਤਿਹਾਸਕ ਚੀਜ਼ਾਂ ਨੂੰ ਦਿਖਾਉਣਾ, ਤੇ ਫਿਰ ਆਪਾਂ ਦਿਖਾ ਰਹੇ ਹਾਂ। ਇੱਧਰਲੇ ਪਾਸੇ ਆਜੋ ਤੇ ਆਜੋ ਆਜੋ ਇੱਧਰਲੇ ਪਾਸੇ ਚੱਲ ਗਏ। ਪਾਣੀ ਆ ਵਿੱਚ ਦੀ ਆਈ ਆਉਣਾ ਪੈਣਾ ਗੋਪੀ ਵੀਰੇ, ਥੋੜ੍ਹਾ ਜਿਹਾ ਬਚਾ ਕਰਕੇ। ਹਾਂ, ਇਹ ਇਹ ਤਾਂ ਗੋਪੀ ਵੀਰੇ ਛੱਤ ਦਿਖਾ ਦਿਓ, ਗੁੰਬਦ ਬਣੇ ਹੋਏ ਆ। ਇਹ ਸਰਾਂ ਸੀਗੀ, ਮਤਲਬ ਰਾਜ ਭਾਗ ਦੇ ਸਰਾਂ ਸੀ ਇਹ ਆਗਰੇ ਤੋਂ ਆ ਕੇ, ਕਿਉਂਕਿ ਅੱਡ ਅੱਡ ਚੌਂਕੀਆਂ ਬਣੀਆਂ ਹੁੰਦੀਆਂ ਸੀ ਮੁਗਲਾਂ ਦੀਆਂ, ਉਹਨਾਂ ਦੇ ਦਰਮਿਆਨ ਇੱਥੇ ਇਸ ਸਮੇਂ ਇਹੋ ਜਿਹੀਆਂ ਸਰਾਵਾਂ ਦਾ ਨਿਰਮਾਣ ਕੀਤਾ ਜਾਂਦਾ ਹੁੰਦਾ ਸੀ। ਹੁਣ ਇਹ ਪੁਰਾਤਨ ਵਿਭਾਗ ਨੇ ਪ੍ਰੋਟੈਕਟ ਕਰ ਲਈ ਆ, ਸਾਂਭ ਲਈ ਆ ਥਾਂ, ਹੁਣ ਉਹਨਾਂ ਦੇ ਅੰਡਰ ਇਹ ਚੀਜ਼ ਹੈਗੀ ਆ। ਆਜੋ ਅੱਗੇ ਚੱਲੀਏ। ਤਕਰੀਬਨ ਦਸਾਂ ਵਿੱਘਿਆਂ ਦੇ ਵਿੱਚ ਦੱਸਿਆ ਜਾਂਦਾ ਵੀ ਇਹ ਸਰਾਂ ਸੀਗੀ, ਪਰ ਸਮੇਂ ਦੇ ਨਾਲ ਕਬਜ਼ੇ ਵਗੈਰਾ ਹੋ ਗਏ। ਮਸਜਿਦ ਵੀ ਬਣੀ ਹੋਈ ਆ। ਆਹ ਦੇਖੋ, ਇਸ ਤਰੀਕੇ ਦੇ ਨਾ ਮਹਿਲ ਹੁੰਦੇ ਸੀਗੇ, ਇੱਥੋਂ ਆਏ ਇਸ ਫਾਂਟ ਹੀ ਇੱਕ ਜਾਂਦੀ ਸੀ ਤੇ ਇਸੇ ਤਰੀਕੇ ਨਾਲ ਇਹਦੇ ਆਪੋਜ਼ਿਟ ਸਾਈਡ ਇੱਧਰੋਂ ਵੀ ਇੱਕ ਫਾਂਟ ਸਿੱਧੀ ਜਾਂਦੀ ਸੀ, ਪਰ ਹੁਣ ਇੱਥੇ ਕਬਜ਼ੇ ਹੋ ਚੁੱਕੇ ਆ। ਆਜੋ ਕਿਰਾ ਇੱਧਰਲੇ ਪਾਸੇ ਚੱਲ ਗਏ। ਕੁਝ ਫਿਰ ਵੀ ਆਪਾਂ ਨੂੰ ਨਮੂਨੇ ਪੁਰਾਣੀ ਸਰਾਂ ਦੇ ਮਿਲ ਜਾਣਗੇ। ਜਾਜੂ ਦੀ ਜਿੱਥੇ ਜੰਗ ਹੋਈ ਸੀ, ਇਹ ਸਰਾਂ ਆ ਜਾਂਦੀ ਆ। ਬਹਾਦਰ ਸ਼ਾਹ ਦੀ ਮਦਦ ਕੀਤੀ ਸੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਤੇ ਫਿਰ ਦੱਸਿਆ ਜਾਂਦਾ ਵੀ ਚੰਬਲ ਦੇ ਨੇੜੇ ਤੇੜੇ ਜੇ ਇਸ ਥਾਂ ਥਾਂ ਦੇ, ਇਸ ਚੰਬਲ ਦਾ ਏਰੀਆ ਆ ਗਿਆ, ਗਾਂਹ ਚੰਬਲ ਦੇ ਡਾਕੂਆਂ ਦਾ ਏਰੀਆ ਚੱਲ ਪੈਂਦਾ। ਇਸ ਥਾਂ ਦੇ ਉੱਤੇ ਜੰਗ ਹੋਈ ਸੀ। ਇਸ ਜੰਗ ਦੇ ਵਿੱਚ ਦੱਸਿਆ ਜਾਂਦਾ ਵੀ ਗੁਰੂ ਸਾਹਿਬ ਆਪ ਵੀ ਹਾਜ਼ਰ ਹੋ ਗਏ ਸੀਗੇ ਗੁਪਤ ਤਰੀਕੇ ਦੇ ਨਾਲ। ਫਿਰ ਜਦੋਂ ਜੰਗ ਚੱਲੀ, ਮੈਦਾਨ ਦੇ ਵਿੱਚ ਦੋਨੇ ਪਾਸੇ ਫੌਜਾਂ ਭਾਰੀਆਂ ਸੀਗੀਆਂ, ਇੱਕ ਪਾਸੇ ਤਾਰਾ ਆਜ਼ਮ, ਇੱਕ ਪਾਸੇ ਪਾਸੇ ਬਹਾਦਰ ਸ਼ਾਹ, ਇੱਕ ਪਾਸੇ, ਕਿਉਂਕਿ ਉਹ ਵੀ ਇੱਥੋਂ ਕਾਲੇ ਇਸ ਕਿਲੇ ਆਗਰੇ ਦੇ ਵਿੱਚੋਂ ਸਾਰਾ ਪ੍ਰਬੰਧ ਕਰਕੇ ਇਸ ਥਾਂ ਤੇ ਇਕੱਠੇ ਹੋ ਗਏ ਸੀ। agra ਇੱਥੋਂ ਸਾਰਾ ਤੀਹ ਪੈਂਤੀ ਕਿਲੋਮੀਟਰ ਰਹਿ ਗਿਆ, ਉਸ ਥਾਂ ਤੇ ਸਾਰੇ ਇਕੱਠੇ ਹੋ ਗਏ ਸੀਗੇ। ਉਸ ਥਾਂ ਤੇ ਇਕੱਠੇ ਹੋਣ ਤੋਂ ਬਾਅਦ ਫਿਰ ਜਦੋਂ ਜੰਗ ਦੇ ਮੈਦਾਨ 'ਚ ਪਹੁੰਚੇ, ਜੰਗ ਹੋਈ ਆਹਮੋ ਸਾਹਮਣੇ ਦੀ। ਫਿਰ ਤਾਰਾ ਆਜ਼ਮ ਨੂੰ guru Gobind ਸਿੰਘ ਮਹਾਰਾਜ ਜੀ ਨੇ ਤੀਰ ਮਾਰਿਆ, ਕਿਉਂਕਿ ਜੋ ਤੀਰ ਮਾਰਿਆ ਤਾਂ ਤਾਰਾ ਆਜ਼ਮ ਮਰ ਗਿਆ। ਤੇ ਫਿਰ ਜਦੋਂ ਮਰ ਗਿਆ ਹਨਾ, ਫਿਰ ਫੌਜ ਭਾਜੜ ਪੈ ਗਈ ਸੀ ਤੇ ਫਿਰ ਰਾਜ ਭਾਗ ਬਹਾਦਰ ਸ਼ਾਹ ਨੂੰ ਮਿਲ ਗਿਆ ਸੀ। ਗੋਪੀ ਵੀਰ ਇੱਧਰ ਨਿਗਾਹ ਮਾਰ ਗਈ, ਇੱਧਰ ਪੁਰਾਣੀ ਮਸਜਿਦ ਆ ਤੇ ਪੁਰਾਣੀ ਇਮਾਰਤ ਆ। ਤੇ ਇਸ ਤਰੀਕੇ ਦੇ ਨਾਲ ਫਿਰ ਆਹ ਆਹ ਦੇਖੋ ਪੁਰਾਣੀ ਇਮਾਰਤ ਹੀ ਆ ਸਾਰੀ, ਕੁਝ ਪੁਰਾਣੀਆਂ ਨਿਸ਼ਾਨੀਆਂ ਬਚੀਆਂ ਹੋਈਆਂ ਨੇ, ਬਹੁਤ ਘੱਟ ਰਹਿ ਗਿਆ, ਕਿਉਂਕਿ ਹੁਣ ਇਸ ਵਕਤ ਹੁਣ ਜਾਗ ਆਈ ਹੈ ਇਸ ਪੁਰਾਤਨ ਵਿਭਾਗ ਨੂੰ ਵੀ ਸਾਂਭਣਾ ਵਾ। ਅਦਰਵਾਈਜ਼ ਦਸ ਵਿੱਘਾ ਬਹੁਤ ਹੁੰਦਾ, ਚਾਰੇ ਪਾਸੇ ਬਾਉਂਡਰੀ ਬਹੁਤ ਸੀਗੀ ਇਹਦੇ। ਇਹਨਾਂ ਦਸ ਏਰੀਆ 'ਚ ਜਿਹੜੀ ਬਾਉਂਡਰੀ ਸੀ ਉਹ ਬਹੁਤ ਦੂਰ ਤੱਕ ਬਗਲਿਆ ਹੋਇਆ ਏਰੀਆ ਸੀਗਾ। ਪੱਥਰ ਲਾਲ ਪੱਥਰ ਵਰਤਿਆ ਗਿਆ, ਕਿਉਂਕਿ ਜਿਹੜਾ ਧੌਲਪੁਰ ਦਾ ਏਰੀਆ, ਇਸ ਏਰੀਏ 'ਚ ਲਾਲ ਪੱਥਰ ਜ਼ਿਆਦਾ ਵਰਤਿਆ ਜਾਂਦਾ। ਗੋਪੀ ਵੀਰ ਆ ਰਹੇ ਸਹੀ ਕਟਾਂ ਵਗੈਰਾ, ਕੋਸ਼ਿਸ਼ ਕਰਾਂ ਇੱਧਰਲੇ ਪਾਸੇ ਚੱਲਾਂਗੇ।
ਤੇ ਜਦੋਂ ਫਿਰ ਨਾ ਆਗਰੇ ਕਿਲੇ 'ਚ ਇਕੱਠ ਹੋਇਆ ਤਾਂ ਗੁਰੂ ਸਾਹਿਬ ਨੇ ਤਾਜਪੋਸ਼ੀ ਕੀਤੀ ਸੀ। ਕੋਈ ਆਖੇ ਅਸੀਂ ਮਾਰਿਆ ਵਾ ਤਾਰਾ ਆਜ਼ਮ ਨੂੰ, ਕੋਈ ਆਖੇ ਅਸੀਂ ਮਾਰਿਆ ਵਾ। ਤੇ ਕੀ ਬਹਾਦਰ ਸ਼ਾਹ ਨੇ ਉਹ ਤੀਰ ਕੱਢ ਲਿਆ ਸੀਗਾ। ਉਹ ਹੁਣ ਉਹ ਬਹਾਦਰ ਸ਼ਾਹ ਨੇ ਆਖਿਆ ਵੀ ਜਿਹਨੇ ਮਾਰਿਆ ਉਹਦੇ ਕੋਲੇ ਉਹਦੇ ਨਾਲ ਦੇ ਤੀਰ ਹੋਰ ਵੀ ਹੋਣਗੇ। ਉਹ ਕਿਸੇ ਨਾਲ ਤੀਰ ਮਿਲਿਆ ਨਾ, ਕਿਉਂਕਿ ਗੁਰੂ ਸਾਹਿਬ ਦੇ ਤੀਰ ਇੱਕ ਵੱਖਰਾ ਤੀਰ ਸੀ ਜਿਹਦੇ ਉੱਤੇ ਸੋਨਾ ਲੱਗਿਆ ਹੁੰਦਾ ਸੀ, ਤੋਲਾ ਸਵਾ ਤੋਲਾ ਦੱਸਦੇ ਸੋਨਾ ਲੱਗਿਆ ਹੁੰਦਾ ਸੀ। ਉਹ ਸੋਨਾ ਤਾਂ ਲੱਗਿਆ ਹੁੰਦਾ ਸੀ ਤਾਂ ਕਿ ਆਖਰੀ ਸਮੇਂ ਤੇ ਉਹ ਆਪਣਾ ਕਿਰਿਆ ਕਰਮ ਉਹਦਾ ਪਰਿਵਾਰ ਉਸ ਬੰਦੇ ਮਰਨ ਵਾਲੇ ਦਾ ਕਰ ਸਕਣ। ਇਹ ਸੋਚ ਸੀ ਗੁਰੂ ਸਾਹਿਬ ਦੀ। ਤੇ ਫਿਰ ਗੁਰੂ ਪਤਾ ਲੱਗਾ ਵੀ ਇਹ ਤਾਂ ਗੁਰੂ ਸਾਹਿਬ ਨੇ ਮਾਰਿਆ ਸੀ ਤਾਰਾ ਆਜ਼ਮ। ਤੇ ਇਸ ਤਰੀਕੇ ਨਾਲ ਫਿਰ ਬਹਾਦਰ ਸ਼ਾਹ ਨੂੰ ਰਾਜ ਤਿਲਕ ਦਿੱਤਾ ਗਿਆ, ਕੀਤਾ ਗਿਆ, ਹਨਾ। ਉਸ ਸਮੇਂ ਬਹਾਦਰ ਸ਼ਾਹ ਗੱਦੀ ਤੇ ਬੈਠਿਆ ਸੀਗਾ ਤਾਰਾ aurangzeb ਤੋਂ ਬਾਅਦ। ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਆਪਾਂ ਆ ਗਏ ਆ। ਆਹ ਦੇ ਕਿਉਂਕਿ ਗੁਰੂ ਸਾਹਿਬ ਦੇ ਆਹ ਪੁਰਾਣੀ ਇਮਾਰਤ ਹੀ ਇੱਥੇ ਗੋਪੀ ਵੀਰੇ। ਹਾਂ, ਇੱਧਰਲੇ ਪਾਸੇ ਮਗਰ ਕਬਜ਼ੇ ਹੋ ਚੁੱਕੇ ਆ। ਆਪਾਂ ਮੈਨੂੰ ਲੱਗਦਾ ਇਹਦਾ ਗੇਟ ਦੂਜੇ ਪਾਸੇ ਹੋਊਗਾ, ਉਸ ਗੇਟ ਵਾਲੇ ਪਾਸੇ ਵੀ ਚੱਲਦੇ ਆ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਦੀ ਸਾਂਝ ਵੀ ਪਾਉਂਦੇ ਜਾਵਾਂਗੇ। ਤੇ ਇੱਧਰਲੇ ਅੰਦਰਲੇ ਪਾਸੇ ਚੱਲੇ ਆ, ਇੱਕ ਹੋਰ ਇਮਾਰਤ ਆ, ਪੁਰਾਣਾ ਹੀ ਦਰਵਾਜ਼ਾ ਲੱਗਿਆ ਹੋਇਆ ਵਾ, ਪੱਥਰ ਦੀਆਂ ਪੌੜੀਆਂ ਨੇ ਇਸ ਹਿਸਾਬ ਕਿਤਾਬ ਦੀਆਂ। ਆਜੋ ਇੱਧਰਲੇ ਪਾਸੇ ਗੋਪੀ ਵੀਰੇ। ਇਹ ਜਮਾ ਨਮੂਨਾ ਉਸ ਹਿਸਾਬ ਦਾ ਵਾ ਜਿਸ ਹਿਸਾਬ ਦਾ ਫਤਿਹਪੁਰ ਸਿੱਕਰੀ ਦੇ ਵਿੱਚ ਤੁਸੀਂ ਆਮ ਤੌਰ ਤੇ ਦੇਖੋਗੇ, ਕਿਉਂਕਿ ਫਤਿਹਪੁਰ ਸਿੱਕਰੀ ਵੀ agra ਤੋਂ ਥੋੜਾ ਦੂਰ ਹੀ ਰਹਿ ਜਾਂਦਾ। ਆਹ ਦੇਖੋ ਪੁਰਾਣੀ ਇਮਾਰਤ, ਆਪਾਂ ਬਾਹਰਲੇ ਪਾਸੇ ਹੀ ਆ, ਇੱਧਰਲੇ ਪਾਸੇ ਪੁਰਾਣੀ ਇਮਾਰਤ ਤੁਸੀਂ ਦੇਖ ਸਕਦੇ ਹੋ ਬਣੀ ਹੋਈ ਆ, ਹਨਾ। ਮਸਜਿਦ ਆ ਇਹ, ਆ ਆ ਗਈ ਮਸਜਿਦ ਆ ਗਈ। ਤੇ ਇਹ ਜਿਹੜਾ ਇਹ ਹੈਗਾ ਵਾ ਪਾਣੀ ਦਾ ਸਾਧਨ, ਮਤਲਬ ਇਹਦਾ ਮਤਲਬ ਉਚਾਈ ਦੇ ਉੱਤੇ ਪਾਣੀ ਦਾ ਪ੍ਰਬੰਧ ਸੀਗਾ। ਇੱਥੇ ਵਜੂ ਕਰਦੇ ਸੀ ਨਾ, ਹੱਥ ਮੂੰਹ ਧੋ ਕੇ ਫਿਰ ਅੰਦਰਲੇ ਪਾਸੇ ਆ ਪਰਕਰਮਾ 'ਚ ਜਾਂਦੇ ਸੀ ਪਾਠ ਪੂਜਾ ਕਰਨ ਆਪਦੀ ਨਾ, ਇਬਾਦਤ ਕਰਨ ਰੱਬ ਦੀ। ਉਧਰਲੇ ਪਾਸੇ ਸੀ ਗੋਪੀ ਵੀਰੇ ਦੇਖੋ ਕਮਾਲ ਦਾ ਕੰਮ ਆ, ਨਾਲੀ ਬਣੀ ਹੋਈ ਆ, ਹਨਾ। ਵੇਸਟ ਪਾਣੀ ਪਾਸੋਂ ਲੰਘ ਜਾਂਦਾ ਸੀਗਾ। ਇਹ 'ਚ ਪਾਣੀ ਕਿੱਥੋਂ ਲੈ ਕੇ ਹੁੰਦੇ ਹੋਣਗੇ ਯਾਰ, ਸਮਝ ਇੰਨੀ ਉਚਾਈ ਦੇ ਉੱਤੇ ਸ਼ਾਇਦ ਬੋਕਿਆਂ ਦੇ ਨਾਲ ਜਾਂ ਕਿਸ ਤਰੀਕੇ ਨਾਲ ਇਹਨੂੰ ਭਰ ਲੈਂਦੇ ਹੋਣਗੇ। ਆਹ ਦੇਖੋ ਕਮਾਲ ਦਾ ਕਾਰਾਗਰੀ ਸੀਗੀ। ਆਹ ਜਿਹੜੀ ਗਲੀ 'ਚ ਆਪਾਂ ਇੱਧਰੋਂ ਜਾ ਕੇ ਆਏ ਆ ਤੇ ਇੱਧਰਲੇ ਪਾਸੇ ਵੀ ਆ ਪੌੜੀਆਂ, ਆਹ ਪੌੜੀਆਂ ਦੋਨਾਂ ਪਾਸੇ ਉਤਰਦੀਆਂ ਚੜ੍ਹਦੀਆਂ ਵਾ। ਤੇ ਆਹ ਸਾਹਮਣੇ ਮਸਜਿਦ ਆ ਗਈ। ਆਹ ਰੰਗ ਕਰਕੇ ਇਹਨਾਂ ਨੇ ਇਹਦੀ ਪ੍ਰਾਚੀਨਤਾ ਖਤਮ ਕਰਤੀ। ਆਪਾਂ ਬਾਹਰੋਂ ਬਾਹਰੋਂ ਹੀ ਫਿਲਹਾਲ ਫਲਮਾ ਰਹੇ ਆ, ਤੇ ਜਦੋਂ ਗਾਂਹ ਜਾਵਾਂਗੇ ਤਾਂ ਉੱਧਰ ਅੰਦਰ ਬੂਟ ਲਾ ਕੇ ਜਾਵਾਂਗੇ। ਆਹ ਦੇਖ ਸਕਦੇ ਹੋ ਕਿੰਨਾ ਮਤਲਬ ਕਮਾਲ ਦਾ ਕੰਮ ਸੀਗਾ। ਇੱਥੋਂ ਆਪਾਂ ਇਤਿਹਾਸ ਦੀ ਸਾਂਝ, ਜੋ ਗੁਰੂ ਸਾਹਿਬ ਦੇ ਦਰਬਾਰ 'ਚ ਕਿਵੇਂ ਰਾਜ ਤਿਲਕ ਅੱਗੇ ਹੋਇਆ, ਗੁਰੂ ਸਾਹਿਬ ਨੇ ਉਹਨੇ ਕੀ ਕੀ ਭੇਟ ਕੀਤਾ ਬਹਾਦਰ ਸ਼ਾਹ ਨੇ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਅਗਲੇ ਪਾਸੇ ਕਰਦੇ ਹਾਂ। ਇਹ ਖੂਬਸੂਰਤ ਸੀ ਇਸ ਏਰੀਏ ਦੇ ਵਿੱਚ, ਹੈ ਨਾ। ਤੇ ਇੱਕ ਗੇਟ ਉੱਧਰ ਸੀ, ਇੱਕ ਗੇਟ ਇੱਧਰਲੇ ਪਾਸੇ, ਤੇ ਹੋਰ ਕੁਝ ਪੁਰਾਣੀਆਂ ਇਮਾਰਤਾਂ ਦੇਖਦੇ ਜਾਂਦੇ ਹਾਂ ਤੇ ਨਾਲੇ ਇਤਿਹਾਸ ਦੀ ਅੱਗੇ ਜਾ ਕੇ ਸਾਂਝ ਪਾਉਂਦੇ ਹਾਂ। ਦੇਖੋ ਦਰਸ਼ਕੋ, ਆਹ ਪੁਰਾਣੀ ਸਰਾਂ ਦੇ ਕੁਝ ਨਮੂਨੇ ਬਚੇ ਹੋਏ ਆ। ਆਹ ਦੇਖੋ ਲੈ, ਵੱਡੇ ਵੱਡੇ ਸਿੱਲ ਸੈੱਲ ਸਿੱਲਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਇਹ ਪੱਥਰ, ਇਸ ਲਾਲ ਪੱਥਰ ਧੌਲਪੁਰ ਵਾਲੇ ਪਾਸੇ ਹੀ ਪਾਇਆ ਜਾਂਦਾ ਵਾ। ਦਿੱਲੀ ਦਾ ਲਾਲ ਕਿਲ੍ਹਾ, ਆਗਰੇ ਦਾ ਲਾਲ ਕਿਲ੍ਹਾ ਤੇ ਦਿੱਲੀ ਦਾ ਰਾਸ਼ਟਰਪਤੀ ਭਵਨ, ਇਹ ਸਾਰੇ ਇੱਥੋਂ ਦੇ ਪੱਥਰ ਦੇ ਨਾਲ ਬਣੀਆਂ ਹੋਈਆਂ ਇਮਾਰਤਾਂ ਨੇ। ਇੱਥੋਂ ਆਹ ਯਾਰ ਕਮਾਲ ਯਾਰ, ਯਾਰ ਸਾਂਭਿਆ ਨੀਗਾ, ਅਦਰਵਾਈਜ਼ ਕਿੱਡਾ ਸੋਹਣਾ ਸੀ ਕੰਮ ਯਾਰ। ਆ ਆ ਪੁਰਾਣੇ ਕਿੰਨੀ ਠਾਠ ਬਾਠ ਹੋਊਗੀ ਉਹਨਾਂ ਸਮਿਆਂ ਦੇ ਵਿੱਚ। ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਗੁਰੂ ਸਾਹਿਬ ਵੀ ਇਸ ਜਾਜੂ ਦੇ ਇੱਥੇ ਇਸ ਥਾਂ ਤੇ ਆਏ ਹੋਣਗੇ ਜਦੋਂ ਮੋਰਚਾ ਜਿੱਤ ਲਿਆ ਹੋਊਗਾ, ਜੰਗ ਜਿੱਤ ਲਈ ਹੋਊਗੀ, ਹੈ ਨਾ। ਉਸ ਤੋਂ ਬਾਅਦ ਇਸ ਥਾਂ ਦੇ ਉੱਤੇ ਅਧਿਕਾਰ ਹੋ ਗਿਆ ਹੋਊਗਾ ਤੇ ਗੁਰੂ ਸਾਹਿਬ ਕਿਤੇ ਆਏ ਨਾ ਹੋਣਗੇ। ਤੇ ਤੁਹਾਨੂੰ ਮੈਂ ਦੱਸ ਦਿਆਂ ਹੋਰ ਗੱਲ ਵੀ ਗੁਰੂ ਸਾਹਿਬ ਫਿਰ ਜਦੋਂ ਬਹਾਦਰ ਸ਼ਾਹ ਕੋਲੇ ਗਏ, ਤਖਤ ਜਿੱਤ ਕੇ, ਜੰਗ ਜਿੱਤ ਕੇ ਤਾਰਾ ਆਜ਼ਮ ਮਾਰਿਆ ਗਿਆ, ਫਤਿਹ ਹੋ ਗਈ, ਤਾਂ ਉਸ ਤੋਂ ਬਾਅਦ ਕਦੇ ਗੁਰੂ ਸਾਹਿਬ ਆਗਰੇ ਦੇ ਕਿਲੇ ਦੇ ਵਿੱਚ ਘੋੜੇ ਤੇ ਸਵਾਰ ਹੋ ਕੇ ਹੀ ਕਹਿੰਦੇ ਅੰਦਰ ਤੱਕ ਗਏ ਸੀ। ਉੱਥੇ ਜਾ ਕੇ ਫਿਰ ਗੁਰੂ ਸਾਹਿਬ ਉਤਰੇ, ਕੋਈ ਗੁਰੂ ਸਾਹਿਬ ਪਰਖ ਵੀ ਕਰਨਾ ਚਾਹੁੰਦੇ ਸੀ ਵੀ ਇਹ ਸਾਡੀ ਇੱਜ਼ਤ ਕਰਦਾ ਕਿ ਨਹੀਂ ਕਰਦਾ। ਤਾਂ ਬਹਾਦਰ ਸ਼ਾਹ ਨੇ ਪੂਰੀ ਇੱਜ਼ਤ ਕੀਤੀ। ਬਹਾਦਰ ਸ਼ਾਹ ਕੋਲ ਇੱਕ ਸਭ ਤੋਂ ਕੀਮਤੀ ਚੀਜ਼ ਸੀ ਜਿਹੜੀ ਕਿ ਕਰਬਲਾ ਦੇ ਜੰਗ ਦੇ ਵਿੱਚ ਦੀ ਸੈਫ ਸੀ, ਇੱਕ ਤਲਵਾਰ ਕਹਿ ਸਕਦੇ ਹਾਂ ਕਿਸਮ ਦੀ, ਜਿਹੜੀ ਕਿ ਅਨੰਦਪੁਰ ਸਾਹਿਬ ਵੀ ਉਹ ਦਰਸ਼ਨ ਕਰਾਉਂਦੇ ਨੇ। ਉਹ ਸੈਫ ਜਿਹੜੀ ਕਰਬਲਾ ਦੇ ਜੰਗ ਦੇ ਵਿੱਚ ਸੀਗੀ, ਉਹਨਾਂ ਦੀ ਮਤਲਬ ਉਹਨਾਂ ਦੇ ਕਹਿ ਸਕਦੇ ਹਾਂ ਕਿ ਧਾਰਮਿਕ ਨੇਤਾਵਾਂ ਦੀ ਮਤਲਬ ਕਿ ਕੀਮਤੀ ਤਲਵਾਰ ਸੀ, ਸੈਫ ਸੀਗੀ। ਉਹ ਫਿਰ ਉਹਨੇ ਕੀ ਕੀਤੀ, ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟ ਕੀਤੀ ਤੇ ਉਹ ਅੱਜ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਈ ਆ। ਉਹ ਨਿਸ਼ਾਨੀ ਸੀਗੀ ਤੇ ਉਹ ਨਿਸ਼ਾਨੀ ਗੁਰੂ ਸਾਹਿਬ ਨੂੰ ਭੇਟ ਕੀਤੀ ਗਈ। ਤੋਂ ਬਾਅਦ ਖਿੱਲਤ ਦਿੱਤੀ ਗਈ, ਹੈ ਨਾ, ਦੁਸ਼ਾਲੇ ਦਿੱਤੇ ਗਏ, ਬਹੁਤ ਸਾਰੀਆਂ ਕੀਮਤੀ ਚੀਜ਼ਾਂ ਦਾ ਜ਼ਿਕਰ ਮਿਲਦਾ ਵਾ। ਤੇ ਗੁਰੂ ਸਾਹਿਬ ਨੇ ਫਿਰ ਬਹਾਦਰ ਸ਼ਾਹ ਨੂੰ ਮਤਲਬ aurangzeb ਦੇ ਮੁੰਡੇ ਨੂੰ ਰਾਜ ਭਾਗ ਦਵਾਇਆ ਸੀਗਾ, ਜੰਗ ਲੜੀ ਸੀਗੀ। ਦੇਖੋ ਇਹ ਬਹੁਤ ਵੱਡੀ ਗੱਲਬਾਤ ਹੋ ਜਾਂਦੀ ਆ, ਗੁਰੂ ਸਾਹਿਬ ਦੀ ਮਤਲਬ ਚਰਨ ਛੋਹ ਪ੍ਰਾਪਤ ਧਰਤੀ ਆ, ਕਿਉਂਕਿ ਆਗਰੇ ਦੇ ਵਿੱਚ ਤਾਂ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਪਾਤਸ਼ਾਹੀ, ਛੇਵੇਂ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਇਸ ਏਰੀਏ 'ਚ ਤਾਂ ਆਏ ਹੈਗੇ ਹੈਗੇ ਸੀਗੇ। ਮਾੜਾ ਜਿਹਾ ਇੱਧਰਲੇ ਪਾਸੋਂ ਦਿਖਾ ਸਕਾਂ ਤਾਂ ਮੈਂ ਨਿਗਾਹ ਪਵਾ ਦਈਏ। ਗੋਪੀ ਵੀਰੇ ਆਓਗੇ ਮਾੜਾ ਜਿਹਾ ਦੂਰੋਂ ਤੱਕ? ਓਹੋ, ਆਹ ਤਾਂ ਤੱਕ ਨਾ ਲੱਕੜ ਦੀਆਂ ਛੱਤਾਂ ਹੀ ਨੇ। ਗੋਪੀ ਵੀਰੇ ਇੱਧਰੋਂ ਕਰਕੇ ਮਾੜਾ ਜਿਹਾ ਝਾਤ ਪਵਾ ਦਿਓ ਜੀ, ਆਪਣਾ ਕੈਮਰਾ ਸਹੀ ਅੱਖ ਨਾਲ ਪਕੜ ਕਰ ਸਕੇ ਤਾਂ ਵਾਲੀ ਪਾਸੋਂ ਛੱਤ ਦਿਖਾ ਦਿਓ, ਤਾਂ ਵਾਲੇ ਪਾਸੇ ਵੀ ਕਿਸ ਹਿਸਾਬ ਕਿਤਾਬ ਦੀਆਂ ਦੂਰ ਤੱਕ ਛੱਤਾਂ ਨਜ਼ਰ ਆ ਜਾਣਗੀਆਂ, ਹਨਾ। ਇਹ ਨਿੱਕੀ ਨਿੱਕੀ ਇੱਟ ਦੀ ਬਣੀ ਹੋਈ ਸਰਾਂ ਵਾ। ਤੇ ਆਜੋ ਅਗਲੇ ਪਾਸੇ ਤੇ ਦੂਜੇ ਗੇਟ ਵਾਲੇ ਪਾਸੇ ਵੀ ਆਪਾਂ ਚੱਲਦੇ ਆਂ। ਤੇ ਉਸ ਉਸ ਸਰਾਂ ਤੋਂ ਨਾ ਥੋੜੀ ਦੂਰੀ ਤੇ ਹੀ ਪਾਣੀ ਦਾ ਸਰੋਤ ਸੀ, ਬੌਲੀ ਜਿਹਨੂੰ ਕਹਿ ਦਿੰਦੇ ਆ। ਉਧਰਲੇ ਪਾਸੇ ਚੱਲੇ ਆ ਲੋਕਲ ਬੰਦੇ ਨੂੰ ਲੈ ਕੇ, ਕਿਉਂਕਿ ਆਮ ਤੌਰ ਤੇ ਪਤਾ ਨਹੀਂ ਲੱਗਦਾ। ਇਸ ਪਾਸੇ ਤੇ ਮੈਨੂੰ ਨਹੀਂ ਲੱਗਦਾ ਕੋਈ ਪੰਜਾਬੀ ਚੈਨਲ ਇਸ ਪਾਸੇ ਆਇਆ ਹੋਊਗਾ, ਤੇ ਔਖਾ ਸੀ ਭੁਰਾ ਕੰਮ ਇਹਦਾ, ਤੇ ਕਿਉਂਕਿ ਆਮ ਚਰਚਾ 'ਚ ਬਹੁਤ ਘੱਟ ਆ ਇਹ। ਪਰ ਜਾਜੂ ਦੀ ਕਥਾ ਆਪਾਂ ਆਮ ਤੌਰ ਤੇ ਆਪਣੇ sikh ਪ੍ਰਚਾਰਕਾਂ ਦੁਆਰਾ ਬਹੁਤ ਵਾਰੀ ਸੁਣਿਆ ਹੋਊਗਾ। ਇਹ ਯੂਪੀ ਦੇ ਵਿੱਚ ਫਿਰ ਰਹੇ ਆਪਾਂ ਇਸ ਵਕਤ। ਕਹਾਂ ਪਰ ਹੈ
ये बराबरी है, ये ये पर रास्ता
ਰਸਤਾ? ਕਿਧਰ ਸੇ ਹੋਗਾ? ਰਸਤਾ ਲੱਭ ਰਹੇ ਹਾਂ, ਹੋ ਸਕਦਾ ਪਹੁੰਚ ਪਾਈਏ ਜਾਂ ਨਾ ਪਾਈਏ। ਦੇਖੋ,
ये
ਹਾਂ ਹੈਗੀ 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 ਆ। ਆਜੋ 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 ਆਜੋ। ਹੋ ਲੱਭ ਗਈ, ਬਹੁਤ ਔਖਾ ਸੀ ਕੰਮ। ਹਾਂ, इसमें क्या है? भूसा, ਤੂੜੀ।
हाँ,
ਅੱਛਾ, ਤੂੜੀ ਤਾੜੀ ਦੇ ਕੱਪ ਇਦਾਂ ਬੰਨ੍ਹਦੇ ਇਹ।
यहाँ से चढ़ जाओ, वो चारों तरफ मतलब ले लिए ऊपर से।
ਅੱਛਾ, ਹਾਂ, ਉਹ ਉਹ ਰਸਤਾ ਹੈ।
हाँ हाँ,
ਆਜੋ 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 ਆਜੋ। ਮਤਲਬ ਰਾਜਿਆਂ ਨੂੰ ਪਾਣੀ ਉਸ ਬੌਲੀ ਦੇ ਵਿੱਚ ਆਹ ਥਾਂ ਤੋਂ, ਹਾਂ, ਬੌਲੀ ਕਹਿੰਦੇ ਇੱਥੇ ਖੂਹ ਬਣਿਆ ਹੋਇਆ। ਉਹ ਬੱਲੇ ਕਮਾਲ।
ये है कुआ।
ਆਜੋ ਆਜੋ ਗੋਪੀ ਵੀਰੇ, ਬੱਲੇ ਬਹੁਤ ਕਮਾਲ। ਤੇ ਆਹ ਤਾਂ ਖੂਹ ਆ ਗਿਆ ਗੋਪੀ ਵੀਰੇ, ਦਿਖਾ ਦਿਓ ਇੱਧਰਲੇ ਪਾਸੇ ਥੋੜਾ ਹਲ ਬੇਟਾ, ਪਿੱਛੇ ਬੀਚ ਮਤ ਗਿਰ ਜਾਣਾ। ਤੇ ਇੱਧਰਲੇ ਪਾਸੇ ਆਹ ਦਾ ਆ ਗਿਆ ਖੂਹ ਸਾਰਾ ਹਨਾ। ਇਹ ਇੱਥੋਂ ਪਾਣੀ ਸਪਲਾਈ ਹੁੰਦਾ ਸੀਗਾ ਉਹ ਸਰਾਂ ਦੇ ਵਿੱਚ, ਪਾਣੀ ਦਾ ਪ੍ਰਬੰਧ ਇੱਥੇ ਸੀਗਾ। ਤੇ ਹੁਣ ਤਾਂ ਉੱਲੂ ਵਗੈਰਾ ਆਰਡਰ ਜਾ ਰਹੇ ਆ ਇੱਥੋਂ। ਤੇ ਇੱਧਰਲੇ ਪਾਸੇ ਆ ਜਾਓ। ਹਾਂ, ਇੱਧਰ ਅੱਗੇ ਦੇਖਦੇ ਹਾਂ। ਆਹ ਦੇਖੋ, ਬਹੁਤ ਪਿਆਰੀ ਤੇ ਬਹੁਤ ਆਲੀਸ਼ਾਨ ਸੀ ਬਣਾਈ ਗਈ ਉਹਨਾਂ ਵੇਲਿਆਂ ਦੇ ਵਿੱਚ। ਹੁਣ ਤਾਂ ਸੱਪਾਂ ਦਾ ਘਰ ਬਣ ਚੁੱਕੀ ਆ ਇਹ। ਇਹ ਬੌਲੀ ਆ, ਇੱਥੋਂ ਪਾਣੀ ਜਾਂਦਾ ਸੀਗਾ ਅੱਗੇ, ਮਤਲਬ ਰਾਜ ਮਹਿਲ ਦੇ ਵਿੱਚ। ਆ ਰਿਹਾ ਸਹੀ ਵੀਰੇ? ਇੱਧਰੋਂ ਕਰਕੇ ਦਿਖਾ ਦਿਓ ਇੱਧਰਲੇ ਪਾਸਿਓਂ ਵੀ ਅੱਡ ਅੱਡ ਸਰੋਤ ਸੀਗੇ, ਸ਼- ਰਹਿਣ ਦਾ ਪ੍ਰਬੰਧ ਵੀ ਸੀ, ਕੱਪੜੇ ਧੋਣੇ ਆ, ਕੋਈ ਪਾਣੀ ਭਰਨਾ ਵਾ, ਇੱਥੇ ਪੂਰਾ ਪ੍ਰਬੰਧ ਦਿੱਤਾ ਹੁੰਦਾ ਸੀਗਾ, ਮਤਲਬ ਪਾਣੀ ਭਰਨ ਵਾਲੇ ਨੂੰ ਕੋਈ ਦਿੱਕਤ ਨਾ ਆਵੇ। ਇਹ ਬੌਲੀ ਆ, ਇਹ ਜਾਜੂ ਨਾਂ ਦੇ ਸਥਾਨ ਦੇ ਉੱਤੇ ਆ ਅਸੀਂ ਯੂਪੀ ਦੇ ਵਿੱਚ। ਆਹ ਦੇਖੋ ਕਿੱਡਾ ਪਿਆਰਾ ਮਾਹੌਲ ਆ ਹਨਾ, ਕਿੰਨੀਆਂ ਇਹ ਰੌਣਕਾਂ ਹੁੰਦੀਆਂ ਹੋਣਗੀਆਂ। ਫਿਲਹਾਲ ਇਹ ਖਤਮ ਹੋ ਚੁੱਕੀ ਆ, ਪਾਣੀ ਕੋਈ ਨਹੀਂ, ਲੋਕਾਂ ਦੇ ਕਬਜ਼ੇ ਵਗੈਰਾ ਹੋ ਰਹੇ ਆ ਇੱਧਰਲੇ ਪਾਸੇ। ਤਾਂ ਯਾਰ ਕਮਾਲ ਸੀ ਉਹ। ਤੇ ਲਾਲ ਪੱਥਰ ਦੀ ਬਣੀ ਹੋਈ ਆ, ਲਾਲ ਪੱਥਰ ਧੌਲਪੁਰ ਦੀ ਖਾਸੀਅਤ ਤੁਹਾਨੂੰ ਪਤਾ ਹੈਗੀ ਹੀ ਹੈਗੀ ਆ। ਹਾਂ ਜੋ ਇੱਧਰਲੇ ਪਾਸੇ ਥੋੜ੍ਹਾ ਥੱਲੇ ਆਪਾਂ ਰਾਹ ਮਿਲ ਗਿਆ ਔਖਿਆਂ ਸੌਖਿਆਂ ਨੂੰ, ਤੇ ਦੇਖ ਲਈਏ। ਆਇਓ ਗੋਪੀ ਵੀਰੇ, ਆਹ ਦੇਖੋ, ਆਹ ਬੌਲੀ ਆ, ਮਤਲਬ ਪੰਜ ਛੇ ਸੌ ਸਾਲ ਪੁਰਾਣੀ, ਕਿਉਂਕਿ ਰਾਜਿਆਂ ਨੇ ਪਾਣੀ ਦਾ ਪ੍ਰਬੰਧ ਇੱਥੇ ਹੀ ਕੀਤਾ ਗਿਆ ਸੀਗਾ, ਇੱਥੋਂ ਪਾਣੀ ਹੀ ਸਪਲਾਈ ਹੁੰਦਾ ਸੀ। ਤੇ ਹੁਣ ਇੱਥੇ ਕਬਜ਼ੇ ਵਗੈਰਾ ਹੋ ਚੁੱਕੇ ਆ, ਸੱਪਾਂ ਸਲੂਪੀਆਂ ਦਾ ਘਰ ਬਣ ਚੁੱਕਿਆ। ਪਰਲੇ ਪਾਸੇ ਬਹੁਤ ਵੱਡਾ ਖੂਹ ਆ। ਇਹ ਸਰਾਂ ਦਾ ਦੂਸਰੇ ਪਾਸੇ ਵਾਲਾ ਗੇਟ ਆ ਗਿਆ। ਇੱਕ ਪਾਸੇ ਸੀ ਗੇਟ, ਹੁਣ ਇਹ ਦੂਸਰੇ ਪਾਸੇ ਗੇਟ ਆ ਗਿਆ। ਤਾਂ ਇਹੀ ਮੇਨ ਨਿਸ਼ਾਨੀਆਂ ਬਚੀਆਂ ਹੋਈਆਂ ਨੇ। ਗੋਪੀ ਵੀਰੇ ਤੁਰਿਆ, ਉਹ ਗੁੰਬਦ ਦਿਖਾਉਂਦੇ ਤੁਰਿਆ ਇਹ ਗਾਂਹ ਮੈਨੂੰ ਖੁੱਲਾ ਜਿਹਾ ਨਜ਼ਰ ਆਉਂਦਾ। ਗਰਮੀ 'ਚ ਬੈਠੇ ਹੋ, ਕੈਸੇ ਹੋ ਜੀ? ਠੀਕ ਠਾਕ? ਹਾਂ ਬੜੀਆ। ਤੇ ਆਹ ਦੇਖੋ, ਤਾਂ ਦਿਖਾਉਂਦੇ ਤੁਰਿਆ ਉਹ ਗੁੰਬਦ ਕਿਸ ਤਰੀਕੇ ਦੇ ਬਣੇ ਆ। ਤਕਰੀਬਨ ਪੰਜ ਛੇ ਸੌ ਸਾਲ ਪੁਰਾਣੀ ਸਰਾਂ ਦਾ ਜ਼ਿਕਰ ਕਰ ਰਹੇ ਹਾਂ ਆਪਾਂ, ਕਿਉਂਕਿ ਅਕਬਰ ਬਾਦਸ਼ਾਹ ਵੇਲੇ ਹੋ ਸਕਦਾ, ਕਿਉਂਕਿ ਜਿਹੜਾ ਆਗਰੇ ਦੇ ਵਿੱਚ ਜ਼ਿਆਦਾ ਅਧਿਕਾਰ ਅਕਬਰ ਬਾਦਸ਼ਾਹ ਦਾ ਰਿਹਾ। ਅਸਲ ਦੇ ਵਿੱਚ ਆਗਰੇ ਨੂੰ ਜਿਹੜਾ ਵਸਾਉਣ ਦਾ ਕੰਮ ਸੀਗਾ, ਆਪਾਂ ਸਿਕੰਦਰ ਲੋਧੀ ਵਗੈਰਾ ਤੋਂ ਕਹਿ ਸਕਦੇ ਹਾਂ ਹਨਾ, ਉਸ ਤੋਂ ਪਹਿਲਾਂ ਲੋਧੀ ਵੰਸ਼ ਵੇਲੇ ਹੀ ਇਹਦਾ ਸਾਹਮਣਾ ਹੋਣ ਲੱਗ ਗਿਆ। ਪਰ ਅਦਰਵਾਈਜ਼ ਬਹੁਤ ਸਾਰੇ ਲੋਕ ਅਗਰਸੈਨ ਦੇ ਨਾਂ ਤੇ ਵੀ agra ਦਾ ਜ਼ਿਕਰ ਮਿਲਦਾ ਦੱਸਦੇ ਆ। ਦੇਖੋ, ਇਹ ਇੱਕ ਲੰਬੀ ਖੋਜ ਦਾ ਵਿਸ਼ਾ ਵਾ। ਇਹ ਇਮਾਰਤ ਆ ਗਈ। ਗੱਲ ਕਰਾਂ ਮੈਂ ਭਾਈ ਨੰਦ ਲਾਲ ਜੀ ਦੀ। ਭਾਈ ਨੰਦ ਲਾਲ ਜੀ ਬਹਾਦਰ ਸ਼ਾਹ ਦੇ ਉਸਤਾਦ ਸੀਗੇ, ਟੀਚਰ ਸੀਗੇ, ਪੜ੍ਹਦੇ ਸੀ। ਇੱਕ ਵਾਰ aurangzeb ਨੇ ਕੋਈ ਕੁਰਾਨ ਦੀ ਆਇਤ ਦੱਸੀ ਵੀ ਇਹਦਾ ਅਰਥ ਦੱਸੋ।
ਤਾਂ ਬਹਾਦਰ ਸ਼ਾਹ ਨੂੰ ਸਮਝ ਨਾ ਆਈ ਕੀ ਅਰਥ ਬਣੂਗਾ ਸਕਦਾ ਵਾ। ਫਿਰ ਉਹਨੇ ਕੀ ਕੀਤਾ ਵਾ, ਬਾਦਸ਼ਾਹ ਬਾ- ਉਹਨੇ ਪੁੱਛਿਆ ਨੰਦ ਲਾਲ ਜੀ ਨੂੰ ਵੀ ਇਹਦਾ ਇਹ ਅਰਥ ਦੱਸੋ। ਉਹ ਅਰਥ ਫਿਰ ਨੰਦ ਲਾਲ ਜੀ ਨੇ ਦੱਸਤਾ। ਤੇ ਅਗਲੇ ਦਿਨ ਦਰਬਾਰ 'ਚ ਜਦੋਂ ਕਲਾਸ ਲੱਗਣੀ ਸੀ, ਆਪਦੇ ਮੁੰਡਿਆਂ ਨੂੰ ਪੁੱਛਿਆ aurangzeb ਨੇ, ਤਾਂ ਅਰਥ ਸਹੀ ਸਹੀ ਦੱਸ ਦਿਓ। ਕਹਿੰਦੇ ਤੂੰ ਤੈਨੂੰ ਕਿੱਥੋਂ ਪਤਾ ਲੱਗਿਆ ਵੀ ਇਹਦੇ ਅਰਥ ਆ ਵਾ? ਕਹਿੰਦੇ ਮੈਨੂੰ ਭਾਈ ਨੰਦ ਲਾਲ ਜੀ ਨੇ ਦੱਸਿਆ। ਫਿਰ aurangzeb ਕਹਿੰਦਾ ਕਹਿੰਦਾ ਵੀ ਇੰਨੀ ਤਿੱਖਣ ਬੁੱਧੀ ਵਾਲਾ ਬੰਦਾ ਜੇ ਕਿਤੇ ਆਪਣੇ ਇਸਲਾਮ 'ਚ ਹੋਵੇ ਨਾ ਤਾਂ ਗੱਲ ਬਣ ਜੇ। ਮਤਲਬ ਉਹ ਮੱਥਾ ਠਣਕ ਗਿਆ ਬਹਾਦਰ ਸ਼ਾਹ ਦਾ। ਉਹ ਕਹਿੰਦਾ ਵੀ ਹੁਣ ਗੱਲ ਵੱਡੀ ਆ, ਜਾਂ ਤਾਂ ਧਰਮ ਤਬਦੀਲ ਕਰਾਊਗਾ, ਧਰਮ ਜਾਂ ਤਾਂ ਜਬਰੀ ਹੋ ਸਕਦਾ ਵਾ ਜਾਂ ਲੋਭ ਲਾਲਚ ਦੇ ਰਾਹੀਂ, ਤੇ ਲੋਭ ਲਾਲਚ 'ਚ ਆਉਣਾ ਕਾਹਦਾ ਸੀ ਭਾਈ ਨੰਦ ਲਾਲ ਜੀ ਨੇ। ਫਿਰ ਕੀ ਹੋ, ਜਿਹੜਾ ਅਸਲ 'ਚ ਭਾਈ ਨੰਦ ਲਾਲ ਜੀ ਦੇ ਜੋ ਪੁਰਖੇ ਸੀ ਨਾ, ਗਜਨੀ ਦੇ ਵਿੱਚ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਵੀ ਰਹੇ ਸੀਗੇ, ਉੱਧਰ ਰਾਜ ਭਾਗ ਸੀਗੇ, ਉਦੋਂ ਬਾਅਦ 'ਚ ਮੁਲਤਾਨ ਆ ਕੇ ਰਹਿਣ ਸ਼ੁਰੂ ਕਰਤਾ ਸੀ। ਆਗਰੇ ਦੇ ਵਿੱਚ ਵੀ ਨੰਦ ਲਾਲ ਜੀ ਰਹਿੰਦੇ ਰਹੇ। ਜਦੋਂ ਇਹ ਗੱਲ ਫਿਰ ਬਹਾਦਰ ਸ਼ਾਹ ਨੇ ਨੰਦ ਲਾਲ ਜੀ ਨੂੰ ਆਖੀ, ਤਾਂ ਬਹਾਦਰ ਸ਼ਾਹ ਨੇ ਕਹਿੰਦੇ ਘੋੜਾ ਦਿੱਤਾ, ਕਹਿੰਦੇ ਵੀ ਐਂ ਕਰੋ ਵੀ ਹੁਣ ਤਾਂ ਤੁਸੀਂ ਤੁਹਾਡੀ ਰੱਖਿਆ ਤਾਂ ਅਨੰਦਪੁਰ ਸਾਹਿਬ 'ਚ ਹੀ ਹੋ ਸਕਦੀ ਹੈ। ਗੁਰੂ ਸਾਹਿਬ ਨਾਲ ਜਦੋਂ ਪਹਿਲੀ ਮੁਲਾਕਾਤ ਪਹਿਲਿਆਂ ਵੇਲਿਆਂ 'ਚ ਹੋਈ ਆ, ਉੱਥੋਂ ਫਿਰ ਨੰਦ ਲਾਲ ਜੀ ਘੋੜੇ ਤੇ ਸਵਾਰ ਹੋਏ, ਰਾਤ ਵੇਲੇ ਸਫ਼ਰ ਤੈਅ ਕਰਦੇ ਸੀ, ਦਿਨ ਵੇਲੇ ਲੁਕ ਜਾਂਦੇ ਸੀਗੇ। ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਬੰਦਗੀਨਾਮਾ ਲਿਖਿਆ, ਉਹ ਸਰ ਗੁਰੂ ਸਾਹਿਬ ਦੀ ਉਸਤਤ ਦੇ ਵਿੱਚ ਲਿਖਿਆ, ਬਾਦਸ਼ਾਹ ਦਰਵੇਸ਼ guru Gobind ਸਿੰਘ, ਹਨਾ। ਉਹ ਸਾਰੇ ਸ਼ਬਦਾਂ ਦਾ ਉਚਾਰਨ ਰਾਹ ਦੇ ਵਿੱਚ ਹੀ ਕੀਤਾ ਉਹਨਾਂ ਨੇ, ਤੇ ਉਹ ਫਿਰ ਉੱਥੇ ਜਾ ਕੇ ਗੁਰੂ ਸਾਹਿਬ ਨੂੰ ਭੇਟ ਕੀਤੇ ਗਏ, ਮਤਲਬ ਰਚਨਾਵਾਂ ਸੁਣਾਈਆਂ ਆਪਦੀਆਂ, ਹਨਾ। ਬੰਦਗੀਨਾਮਾ ਨੂੰ ਫਿਰ ਉਹਨਾਂ ਨੇ ਇੱਕ ਜ਼ਿੰਦਗੀਨਾਮੇ ਦਾ ਰੂਪ ਦਿੱਤਾ ਗੁਰੂ ਸਾਹਿਬ ਨੇ। ਤਾਂ ਉਸ ਤਰੀਕੇ ਦੇ ਨਾਲ ਗੁ- ਗੁਰੂ ਸਾਹਿਬ ਦੇ ਕੋਲੇ ਨੰਦ ਲਾਲ ਜੀ ਚਲੇ ਗਏ ਸੀ, ਉਹਨਾਂ ਦੇ ਕਵੀਆਂ 'ਚ ਸ਼ਾਮਲ ਹੋ ਗਏ ਸੀ। ਗੁਰੂ ਸਾਹਿਬ ਆਪ ਬਹੁਤ ਵੱਡੇ ਕਵੀ ਸੀਗੇ। ਇਹ ਜਾਜੂ ਦੇ ਨਾਲ ਜੁੜਿਆ ਹੋਇਆ ਇਤਿਹਾਸ ਸੀਗਾ। ਇੱਧਰਲੇ ਪਾਸੇ ਕੰਡਿਆਲੀ ਕਿੱਕਰਾਂ ਵਗੈਰਾ, ਆਮ ਜੰਗਲ ਬਹੁਤ ਹੁੰਦਾ ਸੀਗਾ। ਇਸ ਵਕਤ ਅਸੀਂ ਗਰਮੀਆਂ ਦੇ ਵਿੱਚ ਆ, ਤਾਂ ਗਰਮੀ ਤੁਹਾਨੂੰ ਦਿਸ ਹੀ ਰਹੀ ਹੋਊ ਮੇਰੇ ਚਿਹਰੇ ਤੇ ਵੀ। ਤਾਂ ਆਹ ਦੇ ਇੱਧਰਲੇ ਪਾਸੇ ਕਾਫੀ ਵਾਦੀਆਂ ਹੁੰਦੀਆਂ ਸੀ। ਵਾਦੀਆਂ ਮੌਸਮ ਜਦੋਂ ਸੋਹਣਾ ਹੋ ਜਾਂਦਾ ਤਾਂ ਵਾਦੀਆਂ ਬਣ ਜਾਂਦੀਆਂ, ਨਹੀਂ ਤਾਂ ਇਹੀ ਭੈੜਾ ਭੈੜਾ ਜਿਹਾ ਲੱਗ ਜਾਣ ਲੱਗ ਜਾਂਦਾ, ਰੁੱਖਾ ਰੁੱਖਾ ਜਿਹਾ, ਹਨਾ। ਇਹ ਸਰਾਂ ਦਾ ਦੂਜਾ ਗੇਟ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਆਪਾਂ। ਇਹ ਯੂਪੀ ਦੇ ਵਿੱਚ ਸੀ, ਆਗਰੇ ਤੋਂ ਪੈਂਤੀ ਕਿਲੋਮੀਟਰ ਦੇ ਸਥਾਨ ਤੇ। ਇਹਦੇ ਬਾਰੇ ਜਾਣਕਾਰੀ ਮੈਨੂੰ ਭਾਈ ਕੇਵਲ ਸਿੰਘ ਜੀ, ਜੋ ਸ- ਮ- ਕਹਿ ਲਓ ਕਿ ਕਥਾਵਾਚਕ ਨੇ ਦੁੱਖ ਨਿਵਾਰਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਵਿਖੇ, ਉਹਨਾਂ ਨੇ ਦਿੱਤੀ ਸੀ, ਦਸ ਦਸ ਪਾਈ ਸੀ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰੂੰਗਾ, ਹਨਾ, ਤੇ ਏਡੇ ਕੀਮਤੀ ਸਥਾਨ ਬਾਰੇ ਸਾਨੂੰ ਜਾਣਕਾਰੀ ਦਿੱਤੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।